ਖੇਤਰ ਦੀ ਇੱਕ ਬਲੰਦ ਆਵਾਜ਼ ਇੱਕ ਨਦਾਰ ਆਵਾਜ਼ ਇੱਕ ਬੇਬਾਕ ਆਵਾਜ਼ ਮਲਵਿੰਦਰ ਸਿੰਘ ਮਾਲੀ ਵੀ ਜੋ ਪੰਜਾਬ ਸਰਕਾਰ ਵੱਲੋਂ ਗ੍ਰਿਫਤਾਰੀ ਹੋਈ ਹੈ ਉਹ ਜਿਸ ਤੱਕੇ ਨਾਲ ਗ੍ਰਿਫਤਾਰੀ ਕੀਤੀ ਗਈ ਹੈ ਬਿਨਾ ਕੋਈ ਵਰੰਡ ਦਿਖਾਇਆ ਬਿਨਾ ਕੋਈ ਐਫ ਆਈ ਆਰ ਦੀ ਕਾਪੀ ਦਿੱਤਿਆਂ ਔਰ ਜੋ ਲਹਿਜਾ ਸੀ ਗ੍ਰਿਫਤਾਰ ਕਰਨ ਵਾਲੇ ਪੁਲਿਸ ਮੁਲਾਜ਼ਮ ਦਾ ਉਸ ਤੋਂ ਸਾਫ਼ ਜਹਰ ਸੀਗਾ ਕਿ ਉਹ ਤੁਲਕੇ ਆਏ ਸੀਗੇ ਕਿ ਕਿਸੇ ਨਾ ਕਿਸੇ ਹਾਲਤ ਵਿੱਚ ਵੀ ਮਾਲੀ ਹੋਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀ ਕਾਰਡ ਕੋਲ ਕੋਡੀ ਸੁਟਣਾ ਹੈਗਾ ਹੈ ਸੋ ਸਰਕਾਰ ਜਿਹੜੀ ਲੋਕਾਂ ਨੂੰ ਵਾਅਦਾ ਕਰਕੇ ਆਈ ਸੀ ਜਿਹੜੀ ਕਹਿੰਦੀ ਹੁੰਦੀ ਸੀ ਕਿ ਅਸੀਂ ਲੋਕਾਂ ਦੇ ਜ਼ੁਬਾਨ ਦਿੱਤੀ ਹੈ ਲੋਕਾਂ ਨੂੰ ਸਿਸਟਮ ਨੂੰ ਸਵਾਲ ਕਰਨੇ ਸਿਖਾਇਆ ਹੈ ਲੋਕਾਂ ਨੂੰ ਬੋਲਣਾ ਸਿਖਾਇਆ ਹੈ ਉਹ ਸਰਕਾਰ ਅੱਜ ਆਪਣੇ ਖਿਲਾਫ ਜੋ ਕੋਈ ਨੁਕਤਾ ਜਿਨੀ ਕਰਦਾ ਹੈਗਾ ਹੈ ਜੋ ਦੀਆਂ ਨੀਤੀਆਂ ਦੀ ਪੰਡੀ ਕਰਦਾ ਹੈਗਾ ਹੈ ਨੀਤੀਆਂ ਨੂੰ ਨੰਗਾ ਕਰਦਾ ਹੈਗਾ ਜੋ ਦੇ ਖਿਲਾਫ ਉੱਠ ਰਹੀ ਆਵਾਜ਼ ਹੈ ਉਹਨੂੰ ੱੱਕੇ ਨਾਲ ਜੇਲਾ ਨਾਲ ਜਾਂ ਉਲਟੇ ਫੁਲਟੇ ਕੇਸ પાਕੇ ਤੋਂ ਦੁਬਾਨ ਦੀ ਕੋਸ਼ਿਸ਼ ਕਰ ਰਹੀ ਹੈ ਅੱਜ ਦਾ ਇਹ ਇਕੱਠ ਇਹ ਦੱਸਦਾ ਹੈਗਾ ਹੈ ਕਿ ਪੰਜਾਬੀ ਲੋਕ ਪੰਜਾਬ ਦੇ ਸੂਝਵਾਨ ਰੋਸ਼ਨ ਦਿਮਾਗ ਲੋਕ ਜਿਨ੍ਹਾਂ ਅੰਦਰ ਜਮਹੂਰੀਅਤ ਹੈ ਜਿਨ੍ਹਾਂ ਅੰਦਰ ਮਨੁੱਖੀ ਹਿੱਦਕਾਰ ਹੈ ਜਿਨ੍ਹਾਂ ਅੰਦਰ ਲੋਕਾਂ ਦੇ ਹੱਕਾਂ ਦਾ ਦਰਦ ਹੈਗਾ ਹੈ ਆਜ਼ਾਦੀ ਨਾਲ ਵਿਚਰਨ ਦੀ ਆਜ਼ਾਦੀ ਨਾਲ ਆਪਣੀ ਗੱਲ ਕਹਿਣ ਦੀ ਜੋ ਇੱਕ ਤਾਗ ਹੈਗੀ ਹੈ ਉਦੇ ਰਖਵਾਲੇ ਜਿੱਥੇ ਇਕੱਠੇ ਹੋਏ ਹੋ ਇਹ ਸਰਕਾਰ ਨੇ ਇੱਕ ਸੁਨਾਣੀ ਹੈਗੀ ਹੈ ਕਿ ਆਪਣੀਆਂ ਉਹ ਇਹਨਾਂ ਤੱਕਲ ਹਰਕਤਾਂ ਤੋਂ ਗੈਰ ਕਾਨੂੰਨੀ ਹਰਕਤਾਂ ਤੋਂ ਗੈਰ ਸੰਵਿਧਾਨਿਕ ਹਰਕਤਾਂ ਤੋਂ ਉਹ ਬਾਹਰ ਜਾਵੇ ਤੇ ਨਸ਼ੇ ਦੇ ਹੰਕਾਰ ਵਿੱਚ ਮਾਲੀ ਵਰਗਿਆਂ ਨੂੰ ਹੱਥ ਪਾ ਕੇ ਜੋ ਉਹਨਾਂ ਨੇ ਸਾਨੂੰ ਚੁਣੌਤੀ ਦਿੱਤੀ ਹੈ ਅਸੀਂ ਪੂਰਤ ਮਾਨ ਦੀ ਚੁਣੌਤੀ ਆਮ ਆਦੀ ਪਾਰਟੀ ਸਰਕਾਰ ਦੀ ਚੁਣੌਤੀ ਸਵਾਰ ਕਰਦੇ ਹਾਂ ਔਰ ਅੱਜ ਤੁਹਾਨੂੰ ਅਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਅੱਜ ਦਾ ਇਕੱਠ ਔਰ ਕੱਤੀ ਕੁਆਲਟੀ ਕਰਦੇ ਇਹ ਨੁਮਾਇੰਦਾ ਇਕੱਠ ਹੈਗਾ ਅਲੱਗ-ਅਲੱਗ ਜਥੇਬੰਦੀਆਂ ਦਾ ਅਲੱਗ-ਅਲੱਗ ਸੰਗਠਨਾਂ ਦਾ ਇਹ ਸਮੁੱਚਾ ਇਕੱਠ ਇੱਕ ਨੁਮਾਇੰਦਾ ਇਕੱਠ ਹੈ ਰਿਪਰੈਜ਼ੈਂਟੇਟਿਵ ਇੱਕ ਗੈਦਰਿੰਗ ਹੈਗੀ ਹੈ ਇਸ ਦੇ ਪਿੱਛੇ ਹਜ਼ਾਰਾਂ ਲੋਕ ਨੇ ਜਿਹੜੇ ਹੱਕ ਸੱਚ ਵਾਸਤੇ ਤੱਕੇ ਦੇ ਖਿਲਾਫ ਜੋ ਬੋਲਣ ਦਾ ਹੱਕ ਹੈਗਾ ਰਾਈਟ ਟੂ ਐਕਸਪ੍ਰੈਸ਼ਨ ਹੈ ਫਰੀडम ਹੈਗੀ ਹੈ ਆਜ਼ਾਦੀ ਨਾਲ ਗੱਲ ਕਰਨ ਦੀ ਉਸ ਹੱਕ ਤੇ ਜੋ ਸਰਕਾਰ ਨੇ ਡਾਕਾ ਮਾਰਿਆ ਹੈਗਾ ਹੈ ਜੋ ਹੱਕ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਮੱਲੀ ਸਾਹਿਬ ਨੂੰ ਜੇਲ੍ਹ ਅੰਦਰ ਸੁਤਿਆ ਹੈਗਾ ਹੈ ਅਸੀਂ ਸਾਰੇ ਉਸ ਦੇ ਵਿਰੋਧ ਵਿੱਚ ਪਟਿਆਲਾ ਵਾਸੀ ਵੱਡੀ ਟੀਮ ਲੈ ਕੇ ਤੁਹਾਡੇ ਵਿਚਕਾਰ ਸ਼ਾਮਲ ਹੋਏ ਆ ਅਸੀਂ ਕਰ ਤੋਂ ਸਵੇਰ ਤੋਂ ਹੀ ਮੈਂ ਪੈਸਰ ਮਨਜੀਤ ਸਿੰਘ ਡਾਕਟਰ ਗਰਕ ਸਾਹਿਬ ਦੇ ਬੈਂਸ ਸਾਹਿਬ ਸਾਰੇ ਸਲਾਹ ਮਸ਼ਵਰਾ ਕਰਨੇ ਸੀਗੇ ਕਿ ਕਿਵੇਂ ਇਸ ਵਿਰੋਧ ਨੂੰ ਬੱਜਵਾ ਰੂਪ ਕੀਤਾ ਦਿੱਤਾ ਜਾਵੇ ਤੇ ਚੰਡੀਗੜ੍ਹ ਤੋਂ ਬਿਹਤਰ ਇਸ ਵਾਸਤੇ ਕੋhortਾ ਨਹੀਂ ਹੋ ਸਕਦੀ ਅੱਜ ਉਹ ਥਾਣਾ ਜਿਸ ਥੱਲੇ ਖੜ ਕੇ ਮੈਂ ਇਸ ਤੋਂ ਪਹਿਲਾਂ ਪਿਛਲੇ 50 ਸਾਲਾਂ ਸੈਂਕੜੇ ਬਾੜ ਬੋਲਿਆ ਹੈਗਾ ਹੈ ਅੱਜ ਫੇਰ ਇੱਕ ਵਾਰ ਉਮਰ ਦੇ ਇਸ ਪੜਾ ਤੇ ਆਪਣੇ ਸਾਥੀਆਂ ਦੇ ਨਾਲ ਹੰਗਾਰਾ ਪੜਦਾ ਹੋਇਆ ਆਵਾਜ਼ ਬਲੰਦ ਕਰਦਾ ਹੋਇਆ ਮੈਂ ਐਲਾਨ ਕਰਦਾ ਹੈਗਾ ਕਿ ਤੁਸੀਂ ਜੋ ਵੀ ਪ੍ਰੋਗਰਾਮ ਸਾਥੀ ਮਲਵਿੰਦਰ ਮਾਲੀ ਹਰਾਂ ਦੀ ਜੋ ਗਿਫਤਾਰੀ ਹੋਈ ਹੈ ਉਸ ਨੂੰ ਰੱਦ ਕਰਾਉਣ ਵਾਸਤੇ ਛੂਟਾ ਕੇਸ ਵਾਪਸ ਲੈਣ ਵਾਸਤੇ ਜੋ ਪ੍ਰੋਗਰਾਮ ਵੀ ਦਿਓਗੇ ਅਸੀਂ ਪਟਿਆਲੇ ਤੋਂ ਹਮੇਸ਼ਾ ਤੁਹਾਡੇ ਸਾਥ ਦੇਵਾਂਗੇ ਅਸੀਂ ਪਟਿਆਲੇ ਚ ਵੀ ਇੱਕ ਜਿਹੜਾ ਵਿਰੋਧ ਜਥੇਬੰਦ ਕਰਨ ਦੀ ਕੋਸ਼ਿਸ਼ ਕਰਾਂਗੇ ਵਿਰੋਧ ਪ੍ਰਦਰਸ਼ਨ ਗਾਂਧੀ ਕੋਸ਼ਿਸ਼ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਹੋਰ ਨਾਲ ਜ਼ਿਲ੍ਹਾ ਸ਼ਹਿਰਾ ਵਿੱਚ ਵੀ ਇਸ ਧੱਕੇਸ਼ਾਹੀ ਦੇ ਖਿਲਾਫ ਜਿਹੜੀ ਭਗਵੰਤ ਮਾਨ ਨੇ ਨਮੀ ਪਾਜੀ ਪਾਈ ਹੈ ਜਬੂੜੀ ਸ਼ਕਤੀਆਂ ਨੂੰ ਮਨੁੱਖੀ ਕਹਾਣੇ ਦੇ ਰਾਖਿਆਂ ਨੂੰ ਉਸ ਪਾਜੀ ਦਾ ਸੀ 21 ਦਾ 31 ਪਕੇ ਮੋੜਾ ਕੇ ਉਹ ਡੱਟ ਕੇ ਇਹ ਸਰਕਾਰ ਨੂੰ ਅਸੀਂ ਚੈਲੰਜ ਕਰਦੇ ਹੈਗੇ ਆ ਕਿ ਉਹ ਫੌਰੀ ਤੌਰ ਤੇ ਮਾਲੀ ਸਾਹਿਬ ਦੇ ਖਿਲਾਫ ਜੋ ਕੇਸ ਪਾਇਆ ਹੈਗਾ ਉਹ ਵਾਪਸ ਕਰੇ ਔਰ ਉਹਨਾਂ ਨੂੰ ਰਿਹਾ ਕਰੇ ਡੱਗੇ ਵਾਸਤੇ ਕਿਸੇ ਵੀ ਜਮਹੂਰੀ ਕਾਰਕਟਰ ਨੂੰ ਕਿਸੇ ਵੀ ਲੇਖਕ ਨੂੰ ਕਿਸੇ ਵੀ ਪੱਤਰਕਾਰ ਨੂੰ ਉਹ ਡਰਾਂ ਧਮਕਾਣ ਦੀ ਜਾਂ ਜੇਲ੍ਹ ਸੁਤਨ ਦੀ ਗੁਸਤਾਖੀ ਨਾ ਕਰੇ ਇਹ ਪੰਜਾਬ ਹੈਗਾ ਹੈ ਪੰਜਾਬ ਜਿਵੇਂ ਪਹਿਲਾ ਜਿਗਰ ਕੀਤਾ ਹੈਗਾ ਨਾ ਮੁਗਲਾਂ ਤੋਂ ਡਰਿਆ ਨਾ ਅੰਗਰੇਜ਼ਾਂ ਤੋਂ ਡਰਿਆ ਨਾ ਉਹ ਪਿਛਲੀਆਂ ਤੱਕਰ ਸਰਕਾਰਾਂ ਤੋਂ ਡਰਿਆ ਹੈਗਾ ਪੰਜਾਬ ਨੇ ਹਮੇਸ਼ਾ ਹੱਕ 사ਤੀ ਵਾਜ ਬਲਦ ਕੀਤੀ ਹੈਗੀ ਹੈ ਪੰਜਾਬ ਵੇਸ਼ਾ ਮਨੁੱਖੀ ਹੱਕਾਂ ਵਾਸਤੇ ਪੰਜਾਬ ਮੇਸ਼ਾ ਜਮਹੂਰੀਅਤ ਕਾ ਵਾਸਤੇ ਬੋਲਣ ਦੀ ਆਜ਼ਾਦੀ ਵਾਸਤੇ ਖੜਦਾ ਰਿਹਾ ਲੜਦਾ ਰਿਹਾ ਸਨ ਸ਼ਬਦਾਂ ਨਾਲ ਮੈਂ ਥੋੜਾ ਬਹੁਤ ਧੰਨਵਾਦ ਕਰਦਾ ਫੈਸਲ ਮਜੀਦ ਸਿੰਘ ਦਾ ਡਾਕਟਰ ਗਰਘੁਰਾਂ ਦਾ ਰਜਵਿੰਦਰ ਬੈਸ ਹੋਰਾਂ ਦਾ ਸਤਰਾਮ ਦਾਉ ਹੋਰਾਂ ਦਾ ਤੇ ਹੋਰ ਬਹੁਤ ਸਾਰੇ ਪੱਤਰਕਾਰ ਦੋਸਤ ਜੋ ਇੱਥੇ ਆਏ ਨੇ ਜੋ ਲੇਖਕ ਸਵਾਮਾ ਇਤਿਹਾਇਆਂ ਨੇ ਜੋ ਸ਼ਹੀਦ ਇਲਾਕਾ ਜਿੱਥੇ ਬੰਦਿਆਂ ਨੇ ਮੈਦੇ ਆਏ ਨੇ ਉਹਨਾਂ ਦਾ ਧੰਨਵਾਦ ਹੈਗਾ ਕਿ ਅੱਜ ਮੌਕੇ ਦੇ ਉੱਤੇ ਤੁਸੀਂ ਜੋ ਆਵਾਜ਼ ਬੁਲੰਦ ਕੀਤੀ ਹੈ ਇਸ ਦਾ ਪੰਜਾਬ ਦੀ ਸਿਆਸਤ ਉੱਤੇ ਇੱਕ ਡੂੰਘਾ ਅਸਰ ਪਵੇਗਾ ਬਹੁਤ ਧੰਨਵਾਦ